ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਚੱਲੇ ਆ ਗਗਨ ਦੀਦੀ ਕੋਲ, ਤੇ ਉਹਨਾਂ ਨੂੰ ਤੁਹਾਨੂੰ ਪਤਾ ਹੈ ਜਿਵੇਂ ਕਿ ਉਹਨਾਂ ਨੇ ਨਵੀਂ ਸ਼ਾਪ ਓਪਨ ਕੀਤੀ ਆ ਹਨਾ, ਤੇ ਉਹਨਾਂ ਨੇ ਦੀਦੀ ਨੇ ਆਪਾਂ ਨੂੰ ਬੁਲਾਇਆ ਸੀਗਾ। ਹਾਂਜੀ, ਤੇ ਆਪਾਂ ਨਾ ਦੀਦੀ ਦੀ ਸ਼ਾਪ ਤੇ ਚੱਲੇ ਆ, ਤੇ ਉਹਨਾਂ ਨੇ ਨਾ ਨਿਊ ਸਟਾਕ ਲੈ ਕੇ ਆਂਦਾਗਾ ਗਰਮੀ ਵਾਲਾ ਹਨਾ। ਗਰਮੀ ਵਾਲਾ ਤਾਂ ਉਹਨਾਂ ਕੋਲ ਪਏ ਸੀ, ਉਹਨਾਂ ਨੇ ਸਰਦੀ ਵਾਲਾ ਲੈ ਕੇ ਆਂਦਾ,
ਗਰਮੀਆਂ ਨਹੀਂ, ਸਰਦੀਆਂ ਵਾਲਾ ਲੈ ਕੇ, ਸਰਦੀਆਂ ਵਾਲਾ ਲੈ ਕੇ ਆਉਂਦਾ।
ਸਰਦੀ ਵਾਲਾ। ਤੇ ਆਪਾਂ ਨਾ ਦੇਖਣ ਚੱਲੇ ਆ, ਤੇ ਉਹਨਾਂ ਕੋਲ ਨਵੇਂ ਨਵੇਂ ਕੱਪੜੇ ਆਏ ਆ, ਤੇ ਹਨਾ ਚਲੋ ਆਪਾਂ SHOPING ਕਰਨ ਚੱਲੇ ਆ, ਐਵੇਂ ਸਮਝ ਲਓ ਹਨਾ।
ਤੁਸੀਂ ਗਰਮੀਆਂ ਵਾਲਾ।
ਤੇ ਮੈਂ ਕਿਹਾ ਚਲੋ ਦੀਦੀ ਦੀ ਸ਼ਾਪ ਤੇ ਲੈ ਆਈਏ, ਨਾਲੇ ਆਪਾਂ ਦੀਦੀ ਨੂੰ ਮਿਲ ਆਈਏ। ਦੀਦੀ ਦੀ ਸੁਬਾਹ ਸੁਬਾਹ ਕਾਲ ਆਈ ਸੀ, ਕਾਫੀ ਦਿਨ ਹੋ ਗਏ ਦੀਦੀ ਕਹਿ ਰਿਹਾ ਕਿ ਸ਼ਾਪ ਤੇ ਲੈ ਕੇ ਜਾਇਓ ਹਨਾ, ਤੇ ਸਾਡਾ ਨਾ ਟਾਈਮ ਨਹੀਂ ਲੱਗਾ ਸੀਗਾ। ਤੇ ਦੀਪ ਜੀ ਬਹੁਤ ਬਿਜ਼ੀ ਬੰਦਾ ਆ।
ਤੇ ਜਦੋਂ ਆਪਾਂ ਨਹੀਂ ਆਪਾਂ ਕੱਲ੍ਹ ਖਣੀ ਪਰਸੋਂ ਜਾਂਦੇ ਸੀ ਉਦੋਂ ਦੀਦੀ ਵਰਗੇ ਸੰਗਰੂਰ ਗਏ ਸੀ।
ਹਾਂਜੀ, ਤੇ ਬਾਕੀ ਨਾ ਫਿਰ ਅੱਜ ਆਪਾਂ ਚੱਲੇ ਆ, ਤੇ ਬਾਕੀ ਦੇਖਦੇ ਆ ਦੀਦੀ ਕੋਲ ਕੀ ਮਾਹੌਲ ਬਣਦਾ ਹਨਾ। ਤੇ ਬਾਕੀ ਆਪਣੇ ਵਲੌਗ ਨਾਲ ਬਣੇ ਰਹੋ।
ਚਲੋ ਚੱਲੀ ਫਿਰ ਆਪਾਂ।
ਤੇ ਹੁਣ ਅਸੀਂ ਚੱਲੇ ਆ।
ਇਹ ਆ ਮੁਲਤਾਨੀਆ ਰੋਡ ਵਾਲਾ ਪੁਲ ਤੇ ਇਹ ਬਣ ਗਿਆ ਨਾ ਅਗਲੇ, ਹੁਣ ਕੱਲਾ ਮੋਟਰਸਾਈਕਲ ਟੱਪ ਲੈਣਾ ਇੱਥੋਂ ਦੀ।
ਚਲੋ ਜੀ।
ਚੱਲ ਗਿਆ।
ਹਾਂ
20 ਤਰੀਕ ਤੱਕ ਕਲੀਅਰ ਹੋ ਜਾਊਗਾ ਸਾਰਾ।
ਕੱਲਾ ਮੋਟਰਸਾਈਕਲ ਟੱਪ ਸਾਰਾ, ਬਹੁਤ ਦਿਨਾਂ ਬਾਅਦ ਆਏ ਆਪਾਂ, 2-3 ਸਾਲ ਹੋ ਗਏ।
ਚੱਕੋ, ਦੇਖੋ ਵਿਊ ਚੈੱਕ ਕਰੋ। ਇਹ ਉਤਰਦਾ ਕਿੱਥੇ ਬਈ ਇਹ ਪੁਲ?
ਆਵੇ ਦੇਖੋ ਜੋ ਬੱਬੂ ਦੀ ਸ਼ਾਪ ਤੇ ਆ ਗਏ।
ਅੱਛਾ,
ਬੱਬੂ ਸ਼ਾਪ ਕਿਹੜੇ
ਅੰਦਰ ਨੂੰ ਵੀ ਉਹ ਅੰਦਰ ਨੂੰ ਵੀ।
ਉਹ ਤਾਂ ਪਰਲੀ ਸਾਈਡ।
ਇਹ ਪੁਲ ਚੱਲਣ ਨੂੰ ਪਤਾ ਕਿੰਨਾ ਟਾਈਮ ਹੋ ਗਿਆ?
ਕਿੰਨਾ ਟਾਈਮ ਹੋਇਆ?
ਹੋ ਗਿਆ 20 15 ਦਿਨ ਹੋ ਗਏ।
ਅੱਛਾ ਆ ਗਿਆ, ਚਲੋ ਚਲੋ ਚਲੋ। ਐਂਡੀ ਮਾੜਾ ਬਣਾਈ। ਹੁਣੀ ਲਾਇਆ ਸੀ ਬਾਈ ਨੂੰ ਫੋਨ ਬੰਦੇ ਨੇ, ਅਸੀਂ ਸਿੱਧਾ ਟੱਪ ਗਏ ਸੀ ਪਹਿਲਾਂ ਉਧਰ, ਉਹ ਬਾਈ ਕਹਿੰਦਾ ਨਹੀਂ ਤੁਸੀਂ ਬਾਈ।
ਬੈਠੋ। ਨੇੜੇ ਇੱਧਰੋਂ ਤਾਂ।
ਪਾਣੀ ਦੇ ਦਿੰਦੇ।
ਹੋਰ ਬਾਹਰ ਬਸ ਬੈਠੇ।
ਵਧੀਆ
ਆ ਜਾ ਬਾਈ, ਬਹਿ ਜਾ।
ਬਸ ਕੋਈ
ਆ ਜਾ, ਹੈਲਪ ਕਰਾ ਦੋ।
ਨਾ ਖਲਾਰਾ ਪਵਾ ਸੀ ਦੀਦੀ ਦਾ।
ਬਰਬਰੀ ਵਾਲਾ
ਨਾ ਬਾਅਦ ਚੋਂ ਟੱਪ ਜਾਣਗੇ ਤਾਂ ਕਰਕੇ ਮੈਂ
ਕੋਈ ਨਾ, ਮੈਂ ਤਾਂ ਨਾਲ ਹੀ ਚੱਲ ਵੜੂੰਗਾ।
ਸਿੱਧਾ ਉੱਧਰ ਹੀ ਜਾਣਾ ਪੈਣਾ ਵਿੱਚ ਨਹੀਂ ਆਉਣਾ।
ਚੱਲ ਮਾੜਾ ਜਿਹਾ ਬਾਹਰੋਂ ਦਿਖਾਈਏ ਦੁਕਾਨ। ਹਾਂ ਵੀ ਓਕੇ ਆ, ਠੀਕ ਹੈ।
ਤੁਹਾਡੇ ਕੋਈ ਆਇਆ ਹੀ ਨਹੀਂ ਪਸੰਦ ਸੂਟ ਹੋਏ।
ਇਹਦਾ ਵੀ ਸਾਈਜ਼ ਮਿਲਦਾ ਨਾ ਫਿਰ?
ਮੈਂ ਤਾਂ ਨਹੀਂ, ਇਹਦੇ ਨਾਲ ਦੀ ਟੀ-ਸ਼ਰਟ ਹੀ ਤੂੰ ਲੈ ਲੈ, ਇਕੱਠੇ ਜਣੇ ਪਾ ਕੇ ਵੀਡੀਓ ਬਣਾ ਲਿਆ ਕਰੋ ਦੀਦੀ ਵਰਗੀਆਂ
ਸਾਰੇ ਸਟਿਚ
<laughs> ਸਹੀ ਗੱਲ ਆ।
ਹਨਾ। ਆ ਇਹਦੇ ਨਾਲ ਦੀ ਮੈਂ ਟੀ-ਸ਼ਰਟ ਹੀ ਇੱਕ ਤੂੰ ਲੈ ਲਾ।
ਹੁਣ ਤੇਰੇ ਮੂਹਰੇ ਇਸ ਤਾਂ ਸਾਰਾ ਕੁਝ ਕਰਤਾ, ਹੁਣ ਤੂੰ ਦੇਖ ਤੇਰੇ ਕੀ ਪਸੰਦ ਹੈ।
ਬਾਕੀ ਆਪਕੀ ਇੱਛਾ ਹੈ ਮੈਡਮ।
ਉਹ ਗ੍ਰੀਨ ਸੋਹਣਾ ਪਿਆ।
ਕਿਹੜਾ?
ਆ ਪਿਆ ਗ੍ਰੀਨ।
ਆ ਵੀ ਇਹਦੇ ਨਾਲ ਦਾ ਸਾਈਜ਼?
ਹਾਂ, ਇਹ ਕਲਰ ਮਿਲ ਜਾਣਗੇ ਵਾਈਟ ਤੇ ਆਹ ਸੂਟ ਪਵਾ ਦੋ ਤੁਹਾਨੂੰ।
ਸੇਮ ਸਾਈਜ਼ ਮਿਲ ਜੂਗਾ।
ਸੋਨੂੰ ਘੈਂਟ ਹੈ, ਮੈਨੂੰ ਬਹੁਤ ਪਸੰਦ।
ਸਾਰਾ ਘੈਂਟ ਹੈ ਨਾ?
ਹਾਂ ਓਏ, ਠੀਕ ਆ ਬਈ।
ਕੱਪੜਾ ਕਿੰਨਾ ਘੈਂਟ ਆ।
ਨਿਊ ਚੀਜ਼ ਹੀ ਹੈ। ਪਤਾ ਆ ਜਿਹੜੀ ਬਾਜੂ ਹੈ ਨਾ, ਇਹ ਐਵੇਂ ਆ, ਬਟ ਇਹ ਆਪਾਂ ਆਪਦੇ ਹਿਸਾਬ ਨਾਲ ਵੀ ਪੂਰੀ ਕਰਵਾ ਸਕਦੇ ਹਾਂ।
ਐਸਾ ਗਾਣੇ ਗਾਈਏ।
ਪਾਕਿਸਤਾਨੀ ਸੂਟਾਂ ਨਾਲੇ ਗਾਣਾ ਲੱਗ ਜਾ ਕਰੂਗਾ।
ਪੂਰੀ ਨਹੀਂ, ਐ ਸੋਹਣੀ ਲੱਗਦੀ ਮੱਛੀ ਜੀ ਇੱਕ ਆਇਆ ਉਹਦੇ।
ਹਾਂ,
ਨਾਲੇ ਪਾਕਿਸਤਾਨੀ ਸੂਟ ਵਾਲਾ ਗਾਣਾ ਲੱਗ ਜਾ ਕਰੂ।
ਮੈਂ ਮਾਸਕ ਲੈ।
ਨਾਲ ਸਾਡੀ ਆਈਡੀ ਮੈਂਸ਼ਨ ਕਰਕੇ ਪਾ ਦੇ।
ਮੈਨੂੰ ਸਾਰੇ ਆਇਆ ਕਰ ਝੋਲੇ ਤੇ ਪੰਪ ਪਾਇਆ ਹੁੰਦਾ।
ਨਹੀਂ, ਪੰਪ ਪੰਪ ਨੂੰ ਇਕੱਠਾ ਕਰ ਦਾਂਗੇ, ਇਹ ਚ ਕੀ ਹੈ।
ਉਹ ਤਾਂ ਹੁਣ ਵੀ ਐਂ ਲੱਗਦਾ।
ਇਹ ਡਿੱਗੂਗਾ ਡਿੱਗੂਗਾ ਡਿੱਗੂਗਾ, ਚੱਕਿਓ ਮੜੇ, ਨੀਚੇ ਰੱਖ ਦੋ ਉਹਨਾਂ ਨੂੰ।
ਮੈਂ ਕੰਮ ਬਾਬਾ ਬਣਾਇਆ ਤੇ
ਕਰ ਲੈ, ਮੈਂ ਕਰ ਲੈ।
ਮੈਂ ਦੀਦੀ ਤੁਹਾਡੇ ਉਹ ਦੇਖ ਕੇ ਇੱਧਰ ਆ, ਦੇਖ ਕੇ ਇੱਧਰ ਆ, ਦੇਖ ਕੇ।
ਤੁਸੀਂ ਤਾਂ ਫਿਰ ਸਮਾਈ ਲਾਈ ਜਾਂਦੀ ਦੇਖ ਦੇਖ।
ਜੋ ਦੱਸਣਗੇ ਉਹ ਲੱਗਦਾ।
ਦੱਸੋ ਜੀ ਫਿਰ ਕਿਹੜਾ ਲਵਾਂ?
ਸਾਡੇ ਗਾਣੇ ਚ ਉਹਦਾ ਆ ਤਾਂ।
ਆਹ ਕੀ ਹੈ?
ਮੰਮੀ ਮੇਰੀ
ਏਦਾਂ ਦਾ ਠੀਕ ਹੈ, ਮੈਂ ਤਾਂ ਕਹਿੰਦਾ ਏਦਾਂ ਦਾ।
ਦੱਸੋ ਜੀ ਫਿਰ। ਆ ਨਾ।
ਏਦਾਂ ਦਾ ਠੀਕ ਹੈ।
ਵਧੀਆ ਨਾ ਕਿਤੇ ਹਰਾ ਹੱਬ ਹੋਣਾ ਪੈ ਜਾਊਗਾ।
ਤੁਸੀਂ ਕਿਹੜਾ ਕਹਿੰਦੇ ਆ?
ਮੈਂ ਕੁਛ ਵੀ ਨੀ, ਮੈਂ ਕਾਸ਼ ਵੇਖਦੀ ਸੀ ਕਿਹੜਾ।
ਦੇਖ ਲਓ ਫਿਰ ਜਿਹੜਾ ਤੁਹਾਨੂੰ ਸਹੀ ਲੱਗਦਾ ਨਾ ਵੀ।
ਆਪ ਹੀ ਕਰ
ਹਾਂ, ਮੈਂ ਤਾਂ ਫਾਂਸ ਤੇ ਲਾ ਲਿਆ, ਸਟਿਚਿੰਗ ਕਰਵਾ ਲਾਂਗੇ।
ਕਲਰ ਸੋਹਣਾ ਆ ਗਿਆ।
ਤੇ ਸਾਰੇ ਸਟਿਚਿੰਗ ਕੀਤੇ ਹੋਏ ਆ।
ਸੋਨੂੰ ਨੂੰ ਬਾਅਦ ਚ ਲਾਇਆ ਸੀ, ਮੈਂ ਕਹਿੰਦਾ ਇੱਥੇ ਹੀ ਛੱਡ ਕੇ ਸਵੇਰੇ ਬੱਸ ਚੜ ਕੇ ਆ ਜਾਊਗੀ।
ਓ ਕਿਉਂ ਇਹ ਬਸ 2 ਘੰਟੇ ਬਾਹਲਾ ਟਾਈਮ ਲੱਗਦਾ।
3 ਸਾਲਾਂ ਦਾ ਮਸਾਂ ਹੀ
5 ਦੋ ਉਹਨਾਂ ਨੂੰ ਟਾਈਮ ਦਿੱਤਾ ਹੋਇਆ 10 ਮਿੰਟਾਂ ਦਾ।
ਆਏ ਵੇ।
ਸਾਰਾ ਸੂਟ ਸੋਹਣਾ।
ਦੇਖੀਏ ਵਿੱਚ ਕਿੰਨਾ ਟਾਈਮ ਹੀ ਸਾਹ ਬੰਦ ਕਰਨਾ ਹੁੰਦਾ ਵਿੱਚ ਲੈ।
ਦੇਖੋ ਫਿਰ, ਦੇਖ ਲਓ ਫਿਰ।
ਤੁਸੀਂ ਦੱਸੋ ਫਿਰ ਹੁਣ।
ਜੀ ਕੋਟ ਸੈੱਟ ਲੈ ਲਓ ਜਿਹੜਾ ਸਰਦੀ ਵਾਲਾ, ਜਿਹੜਾ ਤੁਹਾਡੇ ਕੰਮ ਆ।
ਕੀ ਹੁਣ ਤੂੰ ਲੈਣਾ ਦੱਸ।
ਇਹਨੂੰ ਪਸੰਦ ਨਹੀਂ ਆਈ ਮੈਨੂੰ ਲੱਗਦਾ।
ਐਂ ਹੁੰਦਾ ਹੁੰਦਾ ਫਿਰ ਬਾਹਲੇ ਕੱਪੜੇ ਤੇ ਤਾਂ ਐਂ ਹੁੰਦਾ।
ਹਾਂ, ਕਿਆ ਹੁਣ ਸਮਝ ਨਹੀਂ ਆਉਂਦੀ ਕਿਹੜਾ ਲਵਾਂ, ਸਾਰੇ ਸੋਹਣੇ ਆ।
ਸਹੀ ਗੱਲ ਆ। ਆਹ ਤੇ ਵਧੀਆ ਨਾ, ਇੱਕ ਵਾਰੀ ਪਾਈ ਮੈਂ ਕੋਟੀ ਦੇਖ ਉਹਦੀ ਪਸੰਦ ਆਈ ਆ ਦੇਖ।
ਵੈਸੇ ਵੀ ਮੁੰਡੇ ਪਾਣਾ 10 ਕੁ ਮਿੰਟ ਹੀ ਲਾਉਂਦੇ ਹੁੰਦੇ ਆ।
ਆਹ ਤੇ ਬਸ ਇੱਕ ਮਿੰਟ ਚ ਪਾਈ ਕੋਟੀ ਆ ਗਈ ਨਾ ਪਸੰਦ।
ਸਾਡੀ ਤਾਂ ਆਦਤ ਹੀ ਐ ਹੁੰਦੀ ਹੈ।
ਪਹਿਲਾਂ ਨਖਰੇ ਕਰਦੇ ਹੁੰਦੇ ਫੇਰ ਕਿਤੇ ਜਾ ਕੇ ਚੀਜ਼ ਪਸੰਦ ਆਉਂਦੀ ਆ।
ਸਾਨੂੰ ਤਾਂ ਜਿਹੜੀ ਪੈਂਟ ਦੇ ਦੀ ਓਕੇ ਆ ਬਸ ਹੁਣ ਦੇ।
ਫਿਰ ਤੁਸੀਂ ਮੁੰਡੇ ਆਉਣਾ, ਅਸੀਂ ਕੁੜੀਆਂ। ਚਲਾ ਦੇਖ ਲਓ, ਇਹਦਾ ਸਾਈਜ਼
ਸਾਈਜ਼ ਆਹੀ ਹੈ, ਐਵੇਂ ਆਊਗਾ ਤੁਹਾਡੇ।
ਥੋੜੀ ਫਿਟਿੰਗ ਕਰ ਲਈ ਨਾ, ਜੇ ਫਿਟਿੰਗ ਤੋਂ ਨਾ ਆਇਆ ਤਾਂ।
ਅੱਛਾ, ਇਹ ਦੂਜੇ ਹੀ ਆ ਸੀਤਾ ਤੋਂ ਆਇਆ।
ਸੋਹਣੇ
ਹੂੰ।
ਅੱਛਾ ਠੀਕ ਆ, ਬਸ ਸੈਟਿੰਗ ਕਰਾਉਣੀ ਪਊ ਫਿਰ ਇੱਕ ਵਾਰੀ ਇਹਦੀ।
ਮਾੜੀ ਜੀ ਹੋਊਗੀ ਸੈਟਿੰਗ।
ਹਾਂ ਹਾਂ
ਵੈਸੇ ਇਹ ਨਾ ਪਾਕਿਸਤਾਨੀ ਤੇ ਖੁੱਲੇ ਆ, ਮਤਲਬ
ਜੇ ਤੂੰ ਨਹੀਂ ਪਾਉਣਾ, ਮੰਮੀ ਨੂੰ
ਖੁੱਲੇ ਸੋਹਣੇ ਲੱਗਦੇ ਆ।
ਹਾਂ, ਖੁੱਲੇ ਦੇਖਿਆ ਮੈਂ, ਹਾਂ ਵੀਡੀਓ 'ਚ ਦੇਖਿਆ।
ਫੜਾ ਦੀ ਬਸ। ਨਹੀਂ, ਮੰਮੀ ਨੂੰ ਫੜਾ ਦੀ ਬਸ।
ਪਾ ਕੇ ਦਿਖਾਓ।
ਪਾ ਕੇ ਦੇਖ।
ਸੋਹਣਾ ਮੇਰੇ ਤੇ। ਪਾ ਕੇ ਦਿਖਾਵਾਂ ਜੀ।
ਦੇਖ ਲਓ।
ਚਲੋ ਆ ਗਈ।
ਚੰਗੀ ਤਰ੍ਹਾਂ ਲਗਾ ਲਓ ਚੰਗਾ ਕਟਨ।
ਲੱਗਦਾ ਹੈ।
ਝੋਲੇ ਚ ਪਾਉ।
ਸਾਈਜ਼
ਲਾਇਆ।
ਪਾਕਿਸਤਾਨੀ ਸੂਟ ਸਵਾ ਕੇ ਮਾਹੀਆ ਵੇ,
ਆ ਗਈ ਮੈਂ ਵੀ।
ਆ ਗਈ ਮੈਂ ਵੀ।
ਸੋਹਣਾ ਗੱਤਣਾ
ਐਮੀ ਆ ਆ ਲੈ।
ਹਾਂ, ਸਟਿਚ ਕਰਵਾ ਲੱਗੇ ਨਾ, ਇਹਨੂੰ ਕਹਿੰਦੇ ਨੇ ਪਾਕਿਸਤਾਨੀ ਬਾਹਾਂ।
ਠੀਕ ਆ।
ਨਹੀਂ ਜੱਜ ਵੀਰੇ, ਕੀ ਬਣਿਆ ਵੈਸੇ ਤੇਰੇ ਭਰਾ?
ਮੇਰਾ ਭਰਾ ਬਣਿਆ ਹੋਇਆ ਸੀ।
ਕਿਵੇਂ ਲੱਗਦਾ ਜੀ ਕਲਰ ਕਲਰ?
ਹੂੰ।
ਮੈਨੂੰ ਦੱਸ ਦੋ, ਮੈਂ ਹੋਰ ਲੈ ਲੈਂਦੀ ਹਾਂ, ਮੈਂ ਫੜ ਲਊ।
ਇਹ ਵੀ ਵਿੱਚ ਹੀ ਹੈ।
ਦੱਸੋ।
ਮੇਰਾ ਸਹੀ ਹੈ, ਸਟਿਚਿੰਗ ਕਰਾ ਵਧੀਆ।
ਮੈਂ ਸੋਹਣਾ ਲੱਗਦਾ।
ਸਟਿਚਿੰਗ ਕਰਾ ਕੇ ਜਮਾ ਫਿੱਟ ਹੋ।
ਉਹ ਦੇਖ ਲਓ ਪਰੀਆਂ।
ਸਟਿਚ ਤਾਂ ਨਹੀਂ ਹੈਗਾ ਨਾ? ਆ ਲੈ ਲਾਂਗਾ, ਚਲੋ।
ਆਏ ਬਣਾ ਲਈ ਇੱਕ ਵੀਡੀਓ।
ਚੱਲ।
ਇੱਕ ਤੇ ਵੀਡੀਓ ਸਾਡੀ Song ਤੇ ਬਣਾ ਦੋ।
ਓਕੇ ਆ ਜੀ।
ਜਦੋਂ ਕਿਤੇ ਫੰਕਸ਼ਨ ਤੇ ਗਈ ਨਾ, ਮੈਂ ਪਾ ਕੇ ਜਾਣਾ ਜਿੱਥੇ ਮੈਂ ਕੋਈ ਫੰਕਸ਼ਨ ਹੋਵੇ।
ਆ ਲੱਕ ਲਾ ਕੇ ਕਲਾਮ ਕਾਈ ਬੈਠੇ।
ਤੇ ਇਹੀ ਤਾਂ ਟ੍ਰੈਂਡ ਹੈ, ਇਹੀ ਤਾਂ ਦਿਖਾਣਾ ਹੈ।
ਚਲੋ।
ਚੱਲੀਏ।
ਮੈਂ ਚੱਕ ਸਕਦੀ ਹਾਂ ਨਾ?
ਹਾਂ, ਚੱਕ ਲੈ।
ਚੱਕੋ ਜੀ, ਜਿਨ੍ਹਾਂ ਨੇ ਖਲਾਰਾ ਪਾਇਆ ਚੱਕੋ।
ਮਣੀ, ਵੀਡੀਓ ਸ਼ੂਟ ਕਰਨੀ ਸੀ ਇੱਕ, ਚੱਕੀ ਇਹਨਾਂ ਨੂੰ ਇੱਧਰ ਨੂੰ ਕਰ। ਸਾਰਿਆਂ ਨੂੰ ਚੱਕਣਾ? ਹਾਂ, ਇੱਧਰ ਨੂੰ ਕਰ ਜਾਂ ਪਿੱਛੇ ਨੂੰ ਕਰ ਦੇ। ਕੋਈ ਤੁਹਾਡੇ Song।
ਤੇ ਆਪਾਂ ਕੱਪੜੇ ਲੈ ਲਏ ਤਾਂ ਦੀਦੀ ਨੇ ਆਪਾਂ ਨੂੰ GIFT ਦਿੱਤਾ।
ਉਹਨੂੰ ਕਿ ਆ ਗਿਆ ਹੁਣ
ਬਹੁਤ ਬਹੁਤ
Thank you so much.
ਗਾਲੀ ਬਾਹਲੀ ਆ ਯਾਰ ਉਹਦੀ।
ਧੰਨਵਾਦ ਜੀ ਤੁਹਾਡਾ ਸਾਡੀ ਸ਼ਾਪ ਤੇ ਆਉਣ ਲਈ, ਠੀਕ ਹੈ।
Thank you so much.
ਕੋਈ ਗੱਲ ਨਹੀਂ।
ਓਕੇ ਜੀ, ਓਕੇ।
ਸਾਨੂੰ ਬਹੁਤ ਵਧੀਆ ਲੱਗਿਆ ਜੀ ਸ਼ਾਪ ਤੇ ਆ ਕੇ।
ਆਇਆ
ਸਾਰਿਆਂ ਨੂੰ ਤੁਸੀਂ ਜ਼ਰੂਰ।
ਬਈ ਸਟਾਫ।
ਠੀਕ ਆ ਸਰ।
ਬਹੁਤ ਘੈਂਟ ਕੰਮ, ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰਿਓ, ਬਹੁਤ ਵਧੀਆ ਕੰਮ ਤਾਂ ਹਮੇਸ਼ਾ ਬਹੁਤ ਘੈਂਟ ਆ।
ਹੋਰ ਠੀਕ ਆ ਬਾਈ? ਚੱਲ ਚੱਲ ਚੱਲੀਏ ਫਿਰ ਆਪਾਂ ਘਰੇ ਚੱਲੀਏ ਹੁਣ ਆਪਾਂ।
ਆਪਾਂ ਨੂੰ ਤਾਂ ਗਲਤ ਮਿਲ ਗਿਆ ਜੀ।
ਚਲੋ ਚਲੋ, ਘਰੇ ਚੱਲਦੇ, ਚਲੋ। ਠੀਕ ਹੈ ਆਂਟੀ,
ਠੀਕ ਹੈ ਜੀ, thank you.
ਠੀਕ ਹੈ ਆਂਟੀ ਜੀ, ਠੀਕ।
ਠੀਕ ਹੈ ਬੱਚੇ, ਆਇਆ ਕਰੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫ੍ਰੀ ਟਾਈਮ ਹੋ ਗਿਆ, ਆਵਾਂਗੇ ਆਪਾਂ, ਫ੍ਰੀ ਟਾਈਮ ਹੋ ਗਿਆ।
ਪਰਮਾਤਮਾ ਤੁਹਾਡਾ ਕੰਮ ਹੋਰ ਵਧਾਵੇ, ਬਹੁਤ ਵਧੀਆ ਲੱਗਿਆ। ਹਾਂਜੀ, ਕੋਈ ਨਹੀਂ, ਅਸੀਂ ਆਉਂਦੇ ਜਾਂਦੇ ਰਵਾਂਗੇ ਜੀ, ਕੋਈ ਨਹੀਂ।
ਚੱਲੀਏ ਵਾ, ਚਲੋ ਚਲੋ ਚੱਲੀਏ ਫਿਰ ਬਾਈ।
ਠੀਕ ਹੈ, ਚਲੋ। ਇੱਥੇ ਆਇਆ ਬਹੁਤ ਘੱਟ ਵਧੀਆ ਪ੍ਰਾਈਸ।
ਹਾਂਜੀ, ਤੇ ਪੁਲ ਚੱਲ ਪਿਆ ਤੇ ਆਹ ਦੇਖੋ ਨਿਊਜ਼ ਰਿਪੋਰਟ ਕਰੀ ਜਾਂਦੇ ਇੱਥੇ।
ਇੱਧਰ
ਚਲੋ ਵੀ ਆਪਾਂ ਤਾਂ ਹੁਣ ਬਾਅਦ ਚ ਹੀ ਰਵਾਂਗੇ।
ਆਪਾਂ ਵੀ ਜਾਣਾ ਸਾਰੇ ਸੌ ਦਾ ਭਾਲਾ
ਵੀ ਬਹੁਤ ਘੰਟਾ ਬਾਕੀ ਕੰਮ ਚੱਲੀ ਜਾਂਦਾ।
ਸਿੱਧਾ ਹੀ ਦੱਬੀ ਆਉਂਦਾ ਉੱਲੂ ਜਿਹਾ ਭੈਣ।
ਅੱਛਾ ਜੀ, ਆ ਬੇਇੱਜ਼ਤੀ ਕਰਨ ਲੱਗ ਜਾਂਦੀ ਯਾਰ।
ਇੱਥੋਂ ਮੈਂ ਬੱਸ ਦੇ
ਅੱਛਾ।
ਬਾਕੀ ਖੁਸ਼ ਰਹੋ।